मेरे ससुराल है यहाँ, मैं अपने ससुराल नहीं जा सकता यार, ਜਾਮ ਲਵਾਇਆ ਪਿਆ। ਇਹਨੂੰ ਖੋਲੋ ਭੈਣ ਚੋਦ ਨੂੰ, ਮੋਦੀ ਨੂੰ ਖੋਲਣਾ ਚਾਹੀਦਾ। मोदी की अकल मरी गई, मोदी फुद्दू आदमी है। मोदी में दम नहीं है साले में। ਮੋਦੀ ਬੇਕਾਰ ਆਦਮੀ ਹੈ। ਮੋਦੀ ਜੇ ਚੰਗਾ ਬੰਦਾ ਹੁੰਦਾ ਨਾ, ਸਾਲਾ ਚੱਜ ਦਾ ਕੰਮ ਕਰਦਾ। ਭੈਣ ਸਾਰੇ ਘਟੀਆ ਕੰਮ, ਸਾਰੇ ਘਟੀਆ ਕੰਮ। ਨੋਟਬੰਦੀ, ਫਲਾਣਾ ਢਿੰਗੜਾ, ਕਰੋਨਾ, ਯੋ ਵਾਹ, ਕੁੜੀ ਚੋਦ ਕੇ ਨੇ ਸਾਰੇ ਲਹੂ ਪੀ ਲਿਆ ਹਮਾਰਾ ਭੈਣ ਚੋਦ ਨੇ। ਇਹਨੂੰ ਸਾਲੇ ਨੂੰ ਬਦਲ ਕੇ ਪਰਾਂ ਮਾਰਾਂਗੇ ਭੈਣ ਚੋਦ, ਦੂਸਰਾ ਪ੍ਰਧਾਨ ਮੰਤਰੀ ਲਿਆਵਾਂਗੇ ਵਧੀਆ। ਦੇਖेंगे, ਸੋਚेंगे ਕੌਣ ਚੰਗਾ ਬੰਦਾ ਹੈ। ਹਾਂ, ਇਸ ਨੂੰ ਸਾਲੇ ਨੂੰ ਚੱਕ ਕੇ ਨਾ ਬੈਰੀਕੇਡ ਦੇ ਪਰਾਂ ਮਾਰਾਂਗੇ ਭੈਣ ਚੋਦ ਨੂੰ। ਇਹਨੇ ਬਹੁਤ ਹਮਾਰਾ ਲਹੂ ਪੀ ਲਿਆ ਭੈਣ ਚੋਦ ਨੇ।
ਕਿਹਨੇ ਪੀ ਲਿਆ?
मोदी ने।
अच्छा।
हाँ, मोदी का ऐसा हाल करेंगे ना, मोदी ना, मोदी अपनी तीवीं का नहीं होया, मोदी अपनी माँ का नहीं होया, मोदी देश का हो जाएगा वा?
ਸਹੀ ਗੱਲ ਹੈ।
फिर ना अपनी तीवीं का।
ਜੁੜੀ ਨੂੰ ਦੇਸ਼ ਕਾ ਕਿਆ ਹੈਗਾ?
ऐसा कुछ नहीं है ਬਾਬੇ, ਭੈਣ ਚੋ ਸਾਰਾ ਕੁਝ ਦੇਖ ਕੇ ਚੱਲਣਾ ਪਵਾ। ਸਾਰੇ ਬੰਦੇ ਆਪਣੇ ਹੋਵਾਂ, ਸਾਰੇ ਦਾ ਸੋਚਣਾ ਪਵਾ ਆਪਣੇ ਪਰਿਵਾਰ ਦਾ।
ਨਹੀਂ, ਪਰਿਵਾਰ ਕਾ ਸੋਚਿਆ ਕਦੇ ਨੂੰ ਤੀਵੀਂ ਕਦੇ ਨਹੀਂ ਮਿਲੀ ਫਿਰ?
ਤੀਵੀਂ ਤਾਂ ਕੱਢ ਦੀ ਉਹਨੇ।
ਕੱਢ ਦਿੱਤੀ?
ਹੋਰ।
ਫਿਰ ਤੀਵੀਂ ਕਾ ਕਦੇ ਨਹੀਂ ਹੋਇਆ ਉਹ?
ਬੇਕਾਰ ਆਦਮੀ।
ਵੇਚੀ ਆ ਉਹਨੇ।
ਭੈਣ ਚੋਦ ਸਾਰਾ ਦੇਸ਼ ਵੇਚ ਦਿਆ ਭੈਣ ਚੋਦ ਨੇ। ਸਾਰੇ ਏਅਰਪੋਰਟ ਵੇਚ ਦਿਏ, ਏਅਰਪੋਰਟ ਵੇਚ ਦਿਏ, ਸਾਰੇ ਸਟੇਡੀਅਮ ਵੇਚ ਦਿਏ, ਸਭ ਕੁਝ ਵੇਚ ਦਿਆ ਉਹਨੇ, ਕੁਛ ਨਹੀਂ ਛੋੜਿਆ ਉਹਨੇ, ਸਭ ਕੁਝ ਬੇਕਾਰ ਕਰ ਦਿਆ ਭੈਣ ਚੋਦ। ਐਸਾ ਘਟੀਆ ਭੈਣ ਚੋਦ ਹਮਾਰਾ ਪ੍ਰਧਾਨ ਮੰਤਰੀ, ਮੁੜ ਕੇ ਸਾਲੇ ਕੇ ਵੋਟ ਨਹੀਂ ਪਾਣੇਗੇ ਹਮ।
ਸਹੀ ਹੈ।
ਹਾਂ।